ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਿਆਂ ਪ੍ਰਤੀ ਜਨ ਜਾਗਰੂਕਤਾ ਫੈਲਾਉਣ ਦੇ ਲਈ ਸ਼ੁਰੂ ਕੀਤੀ ਗਈ ਨਸ਼ਾ ਮੁਕਤੀ ਯਾਤਰਾ ਅੱਜ ਭਾਰਤ ਪਾਕ ਸਰਹੱਦ ਤੇ ਲੱਗੀ ਕੰਡਿਆਲੀ ਤਾਰ ਦੇ ਪਾਰ ਵਸੇ ਭਾਰਤ ਦੇ ਆਖਰੀ ਪਿੰਡ Muhar Jamsher ਪੁੱਜੀ। ਪਿੰਡ Muhar Jamsher ਕੰਡਿਆਲੀ ਤਾਰ ਦੇ ਪਾਰ ਵਸਿਆ ਹੋਇਆ ਹੈ। ਇਸ ਦੇ ਤਿੰਨ ਪਾਸੇ ਪਾਕਿਸਤਾਨ ਹੈ। ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰਪਾਲ ਸਵਨਾ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਸਰਹੱਦੀ ਪਿੰਡਾਂ ਦੇ ਲੋਕ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਲਈ ਹਮੇਸ਼ਾ ਸੁਚੇਤ ਰਹਿੰਦੇ ਹਨ, ਉਸੇ ਤਰ੍ਹਾਂ ਇਹ ਹੁਣ ਨਸ਼ਿਆਂ ਖਿਲਾਫ ਆਪਣੇ ਪਿੰਡਾਂ ਦੇ ਪਹਿਰੇਦਾਰ ਬਣਨਗੇ।
ਪਿੰਡ Muhar Jamsher ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਅੱਜ ਅਸੀਂ ਪਹੁੰਚੇ ਹਾਂ ਪਿੰਡ Muhar Jamsher, ਜੋ ਸਾਡਾ ਇੰਟਰਨੈਸ਼ਨਲ ਬਾਰਡਰ ਹੈ ਭਾਰਤ ਪਾਕਿਸਤਾਨ ਦਾ। ਉਸ ਬਾਰਡਰ ਤੋਂ ਇਹ ਤਿੰਨ ਪਾਸਿਓਂ ਜਿਹੜਾ ਪਿੰਡ ਘਿਰਿਆ ਹੋਇਆ ਹੈ ਔਰ ਉਸ ਪਿੰਡ ਦੇ ਵਿੱਚ ਅਸੀਂ ਅੱਜ ਤਾਰਾਂ ਤੋਂ ਪਾਰ ਆਏ ਹਾਂ। ਇਸ ਨਸ਼ਾ ਮੁਕਤੀ ਯਾਤਰਾ ਨੂੰ ਲੈ ਕੇ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਨਾਲ ਲੈ ਕੇ, ਜੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈ ਔਰ ਇਹ ਮੁਹਿੰਮ ਅੱਜ ਅਸੀਂ ਪਿੰਡ Muhar Jamsher ਦੇ ਵਿੱਚ ਲੈ ਕੇ ਪਹੁੰਚੇ ਹਾਂ, ਜਿੱਥੇ ਸਾਡੇ ਬਹੁਤ ਹੀ ਦਲੇਰ ਇਸ ਬਾਰਡਰ ਦੇ, ਇਸ ਪਿੰਡ ਦੇ ਬਹਾਦਰ ਲੋਕ ਰਹਿੰਦੇ ਨੇ, ਜਿਨ੍ਹਾਂ ਨੇ ਪਿੱਛੇ ਜੰਗ ਦੇ ਮਾਹੌਲ ਦੇ ਵਿੱਚ ਵੀ ਬਿਲਕੁਲ ਪਰਵਾਹ ਨਹੀਂ ਕੀਤੀ, ਪੂਰਾ ਫੌਜ ਦਾ ਸਾਥ ਦਿੱਤਾ ਔਰ ਅੱਜ ਵੀ ਆਪਣੇ ਪੰਜਾਬ ਨਾਲ, ਦੇਸ਼ ਨਾਲ ਡਟ ਕੇ ਖੜੇ ਨੇ। ਜੋ ਯੁੱਧ ਚੱਲ ਰਿਹਾ ਹੈ ਨਸ਼ਿਆਂ ਦੇ ਵਿਰੁੱਧ, ਉਸ ਮੁਹਿੰਮ ਨਾਲ ਡਟ ਕੇ ਖੜੇ ਨੇ ਔਰ ਇਹਨਾਂ ਸਾਰਿਆਂ ਨੇ ਅੱਜ ਵਿਸ਼ਵਾਸ ਦਵਾਇਆ ਹੈ ਕਿ ਇਹ ਸਾਰੇ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾਉਂਦੇ ਨੇ ਔਰ ਇਹਨਾਂ ਨੂੰ ਜੇ ਪਤਾ ਲੱਗੂਗਾ ਜੇ ਕੋਈ ਨਸ਼ਾ ਵੇਚਦਾ ਇਹਨਾਂ ਦੇ ਪਿੰਡ ਜਾਂ ਆਸ-ਪਾਸ, ਇਹ ਉਹਦੀ ਜਾਣਕਾਰੀ ਦੇਣਗੇ ਔਰ ਜੇ ਕੋਈ ਨਸ਼ਾ ਕਰਦਾ ਹੈ, ਉਹਦੀ ਜਾਣਕਾਰੀ ਵੀ ਦੇਣਗੇ। ਜੇ ਨਸ਼ਾ ਵੇਚਣ ਵਾਲਾ ਹੈ, ਉਹਦੇ ਖਿਲਾਫ ਕਾਰਵਾਈ ਕਰਾਉਣਗੇ ਔਰ ਜਿਹੜਾ ਨਸ਼ਾ ਕਰਨ ਵਾਲਾ ਹੈ, ਉਹਦਾ ਜਿਹੜਾ ਸਾਡੇ ਕੋਲ ਲਿਆ ਕੇ ਉਹਦਾ ਇਲਾਜ ਕਰਾਉਣਗੇ। ਇਹ ਸਾਰਿਆਂ ਨੇ ਅੱਜ ਇੱਥੇ ਪਿੰਡ ਵਾਸੀਆਂ ਨੇ ਸਹੁੰ ਚੱਕੀ ਹੈ। ਮੈਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਜੋ ਸਾਰੇ ਇਸ ਨਸ਼ਾ ਮੁਕਤੀ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਨੇ ਔਰ ਧੰਨਵਾਦ ਵੀ ਕਰਦਾ ਜਿਹੜਾ ਇਹਨਾਂ ਨੇ ਸਾਰਿਆਂ ਨੇ ਸਹੁੰ ਚੱਕ ਕੇ ਇਸ ਪਿੰਡ ਦੇ ਵਿੱਚੋਂ, ਆਪਣੇ ਇਲਾਕੇ ਦੇ ਵਿੱਚੋਂ ਨਸ਼ਾ ਖਤਮ ਕਰਨ ਦੀ ਜਿਹੜੀ ਹੈ ਇਸ ਮੁਹਿੰਮ ਦੇ ਵਿੱਚ ਆਪਦਾ ਯੋਗਦਾਨ ਪਾਇਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।